ਆ ਰਿਹਾ ਹਾਂਜੀ ਸਾਡੇ ਲੋਕਾਂ ਦਾ ਪੈਸਾ 650 ਕਰੋੜ ਰੁਪਏ ਆ ਹਾਂਜੀ ਜਿਹੜਾ ਕਿ ਅਸੀਂ ਬੁੱਢੇ ਨਾਲੇ ਦੀ ਸਫਾਈ ਤੇ ਤਕਿੰਦ ਪਿਛਲੇ 10-12 ਸਾਲਾਂ ਤੋਂ ਹਾਂਜੀ ਇਹ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਵਰੇਜ ਬੋਰਡ ਵਾਲੇ ਪੋਲੀਊਸ਼ਨ ਬੋਰਡ ਵਾਲੇ ਦੂਜੇ ਹਾਂਜੀ ਹਾਂਜੀ ਕਾਰਪੋਰੇਸ਼ਨ ਵਾਲੇ ਹਾਂਜੀ ਹਾਂਜੀ ਜਿਨ੍ਹਾਂ ਦੇ ਕਰਕੇ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਸਰਕਾਰ ਬਦਲਾਵ ਹੋ ਜਿਹਦੇ ਵਿੱਚ ਮੈਨੂੰ ਵੀ ਇਸ ਚੀਜ਼ ਦਾ ਨਿਮੋਸ਼ੀ ਦੇਖਣੀ ਪਈ ਕਿਉਂਕਿ ਬੜੇ ਚਾਅ ਨਾਲ ਬੜੀ ਉਮੀਦ ਦੇ ਨਾਲ ਕਿ ਲੋਕਾਂ ਦੀ ਸਾਨੂੰ ਵੱਡਾ ਹੈਬੀਟੈਂਟ ਦਿੱਤਾ ਜਿਵੇਂ ਅਸੀਂ ਲੋਗਾ ਦੇ ਹੈਵੀ ਮੰਡਟ ਦੇ ਉੱਤੇ ਦੇ ਹੋਏ ਉਹਨਾਂ ਦੇ ਵਾਦੇ ਪੂਰੇ ਕਰਾਂਗੇ ਗੁੱਟਾ ਨਾਲ ਸਾਫ਼ ਕਰਾਂਗੇ ਪਰ ਅੱਜ ਮੈਨੂੰ ਬੜਾ ਨਾਮੋਸ਼ ਹੋ ਕੇ ਔਰ ਬੜਾ ਦੁਖੀ ਹਿਰਦੇ ਨਾਲ ਜੇ ਮੈਂ ਆਪਣਾ ਪੱਥਰ ਲਾਇਆ ਇੱਥੇ ਤੇ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ ਕਿਉਂਕਿ ਅਸੀਂ ਕੰਮ ਕਰਨ ਵਾਲੇ ਲੋਕ ਆ ਅਸੀਂ ਪੱਥਰਾਂ ਦਾ ਸ਼ਹਿਰ ਬਣਾਉਣ ਵਾਲੇ ਲੋਕ ਨਹੀਂ ਹੈਗੇ ਨਾ ਸਾਡੀ ਸਰਕਾਰ ਤੇ ਜੋ ਇਹ ਸਰਕਾਰ ਚ ਬੈਠੇ ਅਫਸਰ ਜੋ ਕਿ ਸਾਡੇ ਸਰਕਾਰ ਦਾ ਅਕਸ ਖਰਾਬ ਕਰ ਰਹੇ ਨੇ ਉਹਨਾਂ ਨੂੰ ਇਹ ਇੱਕ ਮੇਰਾ ਪਹਿਲਾ ਤਜਨਾਵ ਆ ਚਲੀ ਰੋਟੀ ਦਾ ਕਿ ਮੈਂ ਇਹ ਪੰਦਰ ਖੋਦ ਆਪਣੇ ਹਸਪਤਾਲ ਬੜਾ ਜਿਹੜਾ 17 ਨਾਲ ਸੀ ਇਹਦਾ ਸੁਰ ਘਾਟਨ ਕੀਤਾ ਸੀ ਕਿ ਬੁੱਢਾ ਨਾਲਾ ਸਾਫ਼ ਹੋਊਗਾ ਸਾਡੇ ਲੋਕ ਜੋ ਟੈਂਸ ਕੈਂਸਰ ਜਾਂ ਔਰ ਵਿਚਾਰੇ ਬੱਚੇ ਜਿਹੜੇ ਬਲਾਈਂਡ ਪੈਦਾ ਹੋ ਰਹੇ ਨੇ ਅਬਲੌਡ ਪੈਦਾ ਹੋ ਰਹੇ ਨੇ ਸਾਡੇ ਖੇਤਾਂ ਦੇ ਵਿੱਚ ਖੇਤੀ ਦੇ ਵਿੱਚ ਤੇ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ ਪੀ ਰਹੇ ਨੇ ਉਹ ਸਾਡੇ ਦੁੱਧ ਨਹੀਂ ਸਾਡੇ ਇਹ ਤਾਂ ਜਿਆਦਾ ਸਟੇ ਲੋਕਾਂ ਦੇ ਟ੍ਰੇਟ ਚ ਜਾ ਰਿਹਾ ਪਾਣੀ ਕਿਸ ਨਾਲ ਇੱਕ ਬੰਬਾਰੀਆ ਦਾ ਬਾਅਦ ਇਸ ੁੰਡੇ ਨਾਲੇ ਨੇ ਸਾਡੇ ਨੇ ਖੜਾ ਕਰਤਾ ਜੋ ਕਿ ਅੱਜ ਮੈਂ ਇਸ ਸੀਨ ਨੂੰ ਬੜੇ ਭਰੇ ਮਨ ਦੇ ਨਾਲ ਅੱਜ ਆਪਣਾ ਪੱਥਰ ਖੁੱਤ ਤੋੜਨ ਲੱਗਾ। ਕੱਲੇ ਆ ਵੀ ਬੜੇ ਸੁੱਖ ਨਾਲ ਕਹਿਣਾ ਪੈ ਰਿਹਾ। ਹਾਂਜੀ ਸਾਡੇ ਲੋਕਾਂ ਦਾ ਪੈਸਾ 650 ਕਰੋੜ ਰੁਪਏ ਆ। ਹਾਂਜੀ ਜਿਹੜਾ ਕਿ ਅਸੀਂ ੁੰਡੇ ਨਾਲੇ ਦੀ ਸਫਾਈ ਤੇ ਤਤਿੰਦਰ ਕਿਸੇ 10-12 ਸਾਲਾਂ ਤੋਂ ਹਾਂਜੀ ਇਹ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਵਰੇਜ ਬੋਰਡ ਵਾਲੇ ਪੋਲਿਊਸ਼ਨ ਬੋਰਡ ਵਾਲੇ ਦੂਜੇ ਕਾਰਪੋਰੇਸ਼ਨ ਵਾਲੇ ਹਾਂਜੀ ਹਾਂ ਜਿਨ੍ਹਾਂ ਦੇ ਕਰਕੇ ਇਹ ਗੁੱਟਾਂ ਨਾਲ ਸਾਫ਼ ਨਹੀਂ ਹੋ ਰਿਹਾ ਔਰ ਸਰਕਾਰ ਬਦਲਾਵ ਹੋ ਜਿਹਦੇ ਵਿੱਚ ਮੈਨੂੰ ਵੀ ਇਸ ਚੀਜ਼ ਦਾ ਨਮੋਸ਼ੀ ਦੇਖਣੀ ਪਈ ਕਿ ਅਸੀਂ ਬੜੇ ਚਾਅ ਨਾਲ ਬੜੀ ਉਮੀਦ ਦੇ ਨਾਲ ਤੇ ਲੋਕਾਂ ਦੀ ਸਾਨੂੰ ਗੱਡਾ ਹੈਵੀ ਮੈਂਟੇਨੈਂਸ ਦਿੱਤਾ ਕਿ ਅਸੀਂ ਲੋਕਾਂ ਦੇ ਹੈਵੀ ਮੈਂਟੇਨੈਂਸ ਦੇ ਉੱਤੇ ਦੇ ਉੱਤੇ ਉਹਨਾਂ ਦੇ ਵਾਦੇ ਪੂਰੇ ਕਰਾਂਗੇ ਗੁੱਟਾਂ ਨਾਲ ਸਾਫ਼ ਕਰਾਂਗੇ ਪਰ ਅੱਜ ਮੈਨੂੰ ਬੜਾ ਨਾਮੋਸ਼ ਹੋ ਕੇ ਔਰ ਬੜਾ ਦੁਖੀ ਹਿਰਦੇ ਨਾਲ ਇਹ ਮੈਂ ਆਪਣਾ ਪੱਥਰ ਲਾਇਆ ਇੱਥੇ ਤੇ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ ਕਿਉਂਕਿ ਅਸੀਂ ਕੰਮ ਕਰਨ ਵਾਲੇ ਲੋਕ ਆ ਅਸੀਂ ਪੱਥਰਾਂ ਦਾ ਸ਼ਹਿਰ ਬਣਾਉਣ ਵਾਲੇ ਲੋਕ ਨਹੀਂ ਹੈਗੇ ਨਾ ਸਾਡੀ ਸਰਕਾਰ ਤੇ ਜੋ ਇਹ ਸਰਕਾਰ ਚ ਬੈਠੇ ਅਫਸਰ ਜੋ ਕਿ ਸਾਡੇ ਸਰਕਾਰ ਦਾ ਅੱਖ ਖਰਾਬ ਕਰ ਰਹੇ ਨੇ ਉਹਨਾਂ ਨੂੰ ਇਹ ਇੱਕ ਮੇਰਾ ਪਹਿਲਾ ਤਜਾਵ ਹੈ ਸਭੀ ਵਾਸੀ ਦਾ ਇਹ ਪਿਆਰ ਹੈ ਕਿ ਅਸੀਂ ਖੋਜ ਆਪਣੇ ਹਸਪਤਾਲ ਧੋੜੂਗਾ ਕਿਉਂਕਿ ਬੜਿਆ ਸਤਰਾ ਨਾਲ ਸੀ ਇਹਦਾ ਉਤਘਾਟਨ ਕੀਤਾ ਸੀ ਤੇ ਬੁੱਟਾ ਨਾਲ ਸਾਫ ਹੋਊਗਾ ਸਾਡੇ ਲੋਕ ਜੋ ਕੈਂਸਰ ਕੈਂਸਰ ਪੀ ਜਾਂ ਔਰ ਵਿਚਾਰੇ ਬੱਚੇ ਜਿਹੜੇ ਬਲਾਈਡ ਪੈਦਾ ਹੋ ਰਹੇ ਨੇ ਅਬਲਾਰਬਲ ਪੈਦਾ ਹੋ ਰਹੇ ਨੇ ਸਾਡੇ ਖੇਤਾਂ ਦੇ ਵਿੱਚ ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ ਪੀ ਰਹੇ ਨੇ ਉਹ ਸਾਡੇ ਦੁੱਧ ਨਹੀਂ ਸਾਡੇ ਵੇਖਤਾ ਜੀ ਆ ਰਿਹਾ ਸਾਡੇ ਲੋਕਾਂ ਦੇ ਪਿੰਡ ਚ ਜਾ ਰਿਹਾ ਪਾਣੀ ਕਿਸੇ ਨਾਲ ਇੱਕ ਬੰਬਾਰੀਆ ਦਾ ਬਾਅਦ ਇਸ ਮੁੱਡੇ ਨਾਲੇ ਨੇ ਸਾਡੇ ਨੇ ਖੜਾ ਕਰਤਾ ਜੋ ਕਿ ਅੱਜ ਮੈਂ ਇਸ ਸੀਨ ਨੂੰ ਬੜੇ ਭਰੇ ਮੱਦੇ ਨਾਲ ਅੱਜ ਆਪਣਾ ਪੱਥਰ ਖੁੱਦ ਤੋੜਨ ਲੱਗਿਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ